ਪੰਦਰਾਂ ਤੋਂ ਵੀਹ ਕਹਿ ਸਕਦੇ ਸੀ, ਪਰ ਕੀ ਕਿਹਾ? ਦਰਜਾ ਬਾਣੀ ਅੰਦਰ ਗੌੜੀ ਮਹੱਲਾ ਪੰਜਵਾਂ ਸਰਲੇਖ ਦੇ ਹੇਠ ਕਈ ਜਨਮ ਤੇ ਰਹਾਉ ਦਾ ਬੰਦ ਪਤਾ ਕੀ ਮਾਲਕ ਨੇ ਬਖਸ਼ਿਆ? ਮਿਲ ਜਗਦੀਸ਼ ਮਿਲਨ ਕੀ ਵਰੀਆ, ਚਰੰਕਾਲ ਇਹੋ ਦੇਹ ਸੰਜਰੀਆ। ਮਿਲ ਜਗਦੀਸ਼, ਜਗਤ ਦੇ ਮਾਲਕ ਨੂੰ ਮਿਲਣ ਦਾ ਆ ਤੇਰੇ ਕੋਲੇ ਸਮਾਂ, ਮਿਲਣ ਕੀ ਵਰੀਆ, ਵਾਰੀ ਮਿਲੀ ਆ ਤੈਨੂੰ। ਚਰੰਕਾਲ ਬਹੁਤ ਲੰਮੇ ਸਮੇਂ ਪਿੱਛੋਂ ਇਹੋ ਦੇਹ ਸੰਜਰੀਆ, ਬੜੇ ਲੰਮੇ ਸਮੇਂ ਬਾਅਦ ਤੈਨੂੰ ਮਨੁੱਖਾ ਜਨਮ ਦਿੱਤਾ ਮਾਲਕ ਨੇ। ਪ੍ਰਣਾਮ ਜੀ, ਅਸੀਂ ਤੇ ਮੰਨਦੇ ਹੀ ਨਹੀਂ ਇਸ ਗੱਲ ਨੂੰ। ਨਾ ਨਾ, ਐ ਥੋੜ੍ਹਾ ਹੁੰਦਾ, ਕਿੱਥੇ ਆ ਦਿਖਾਓ ਸਾਨੂੰ, ਇਹ ਤੇ ਦੇਖਣਾ ਦਿਖਦਾ ਭਾਈ। ਫਿਰ ਉਹ ਕਦੋਂ? ਕਬੀਰ ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰਹਿ ਨਵੇਰਾ। ਆਏ ਤੇ ਨਾ ਆਪਾਂ ਨੂੰ ਜਮ ਦਿਸਦੇ ਆ ਤੇ ਨਾ ਉਹਨਾਂ ਦਾ ਡੰਡਾ ਦਿਸਦਾ, ਐਂ ਤੇ ਨਹੀਂ ਦਿਸਦਾ। ਪਰ ਜਿਸ ਸਮੇਂ ਜਿੰਦ ਨਿਮਾਣੀ ਕੱਢੀ ਐ, ਹੱਡਾਂ ਕੂਹ ਕੜਕਾਏ, ਉਸ ਸਮੇਂ ਪਤਾ ਲੱਗਦਾ ਨੇ ਇਹ ਪਤਾ ਨਹੀਂ ਕਿਉਂ ਐ ਕਰੀ ਜਾਂਦਾ। ਉਦੋਂ ਕਹਿੰਦੇ ਆ ਨਾ ਸਾਰੇ, ਇਹ ਉੱਪਰੋਂ ਉੱਪਰਾ ਜਿਹਾ ਕਰੀ ਜਾਂਦਾ ਹੁੰਦਾ, ਹੋਰ ਹੀ ਕਰੀ ਜਾਂਦਾ ਕਮਲਾ ਜਿਹਾ। ਉਹ ਭਾਈ ਉਦੋਂ ਦਿਸਦਾ, ਉਦੋਂ ਦੱਸਣ ਜੋਗਾ ਨਹੀਂ ਹੁੰਦਾ। ਆਹ ਹਾਲਾਤ ਨੇ ਸਾਡੇ। ਤੇ ਬਾਪੂ ਦੀ ਬਾਣੀ ਨੂੰ ਅਸੀਂ ਚੁਟਕਲੇ ਬਣਾ ਛੱਡਿਆ, ਚੁਟਕਲੇ ਹੱਸਣ ਖੇਡਣ ਦੀਆਂ ਚੀਜ਼ਾਂ ਬਣਾ ਛੱਡਿਆ ਸੀ। ਇਸ ਬਾਣੀ ਨੂੰ ਜਿੰਦ ਕਰਕੇ ਸਮਝੋ, ਨਾ ਕਿ ਕੰਨ ਰਸ। ਕਥਾ ਕੀਰਤਨ ਕੰਨ ਰਸ ਆ ਕਿਸੇ? ਅਸੀਂ ਕੰਨ ਰਸ ਬਣਾ ਲਿਆ। ਕੰਨ ਰਸ ਨਹੀਂ ਭਾਈ, ਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਾਂਗੇ ਤੇ ਫੇਰ ਇਸ ਦੇ ਮੂਲ ਤੱਕ ਆਪਾਂ ਅੱਪੜਾਂਗੇ। ਤੇ ਨਹੀਂ ਬਾਪੂ ਕਹਿੰਦਾ ਸੰਸਾਰ ਟਾਹਣੀਆਂ ਨਾਲ ਜੁੜ ਕੇ ਕਹੀ ਜਾਂਦਾ ਵਾ ਵੀ ਸਾਡਾ ਜੀਵਨ ਸਫਲਾ ਹੋ ਗਿਆ, ਕਿਵੇਂ ਹੋ ਜਾਊਗਾ? ਮੂਲ ਲੱਗੇ ਓਨੀ ਸੁਖ ਪਾਇਆ, ਡਾਲੀ ਲਾਗੇ ਤਿਨੀ ਜਨਮ ਗਵਾਇਆ। ਜਿਹੜੇ ਆਪਣੇ ਅਸਲ ਨਾਲ ਜੁੜ ਜਾਣਗੇ, ਆਪਣੇ ਮੂਲ ਨਾਲ ਜੁੜ ਜਾਣਗੇ, ਗੁਰਮੁਖੋ ਸੁੱਖ ਉਹ ਪਾਉਣਗੇ। ਟਾਹਣੀਆਂ ਨਾਲ ਜੁੜ ਕੇ ਕਦੇ ਵੀ ਸੁੱਖ ਨਹੀਂ ਹੁੰਦਾ।